ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਸਪਨੇ ਦੇ ਦਰਸ਼ਨ ਹੋਣ ਦਾ ਕੀ ਕਾਰਨ ਹੈ, ਕਿਉਂ ਹੁੰਦੇ ਹੈ ਅਸਲ ਵਿੱਚ ਸਪਨੇ ਵਿੱਚ ਦਰਸ਼ਨ ਜੋ ਹੋਣੇ, ਜਿਨ੍ਹਾਂ ਨੂੰ ਵੀ ਹੁੰਦੇ ਆ। ਵੈਸੇ ਤਾਂ ਜਿਹੜੀਆਂ ਵੀ ਰੂਹਾਂ ਪੀਰਾਂ ਫਕੀਰਾਂ ਦੀ ਸੇਵਾ ਕਰਦੀਆਂ ਹੈ, ਜਿੰਨੀਆਂ ਵੀ ਹੈ ਜੀ, ਆਪੋ ਆਪਣੇ ਗੁਰੂ ਪੀਰ ਨੂੰ ਪੂਜਦੀਆਂ ਹੈ, ਸੋ ਉਹਨਾਂ ਨੂੰ ਉਹਨਾਂ ਦੇ ਗੁਰੂ ਪੀਰੋ ਮੁਰਸ਼ਿਦ ਦਰਸ਼ਨ ਦੀਦਾਰ ਸਪਨੇ ਵਿੱਚ ਜ਼ਰੂਰ ਦਿੰਦੇ ਨੇ। ਸੋ ਸਪਨੇ ਵਿੱਚ ਹੀ ਦਰਸ਼ਨ ਕਿਉਂ ਹੁੰਦੇ ਨੇ, ਸੋ ਆਪਾਂ ਅੱਜ ਇਹਦੇ ਤੇ ਗੱਲ ਕਰਨੀ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ, ਕਿਉਂਕਿ ਇਹਨਾਂ ਚੋਂ ਵੀ ਕਾਫੀ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ ਜੀ। ਸੋ ਬਾਕੀ ਆਪਾਂ ਵੀਡੀਓ ਸ਼ੁਰੂ ਕਰਦੇ, ਉਸ ਤੋਂ ਪਹਿਲਾਂ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ, ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ, ਪਹਿਲਾਂ ਇੱਕ ਕਮੈਂਟ ਦੱਸਾਂਗੇ। ਸੋ ਇੱਥੇ ਦਾਸ ਮੇਜਰ ਵੱਲੋਂ ਇੱਕ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਪੂਰੇ ਗੁਰੂ ਦੀ ਪਰਖ ਕਿਵੇਂ ਕੀਤੀ ਜਾਂਦੀ ਆ, ਜਿਸ ਨਾਲ ਪਤਾ ਲੱਗੇ ਕਿ ਪੂਰਾ ਗੁਰੂ ਹੈ, ਉਹਨੂੰ ਕਿਸ ਤਰ੍ਹਾਂ ਪਰਖਿਆ ਜਾਵੇ। ਸੋ ਦੇਖੋ ਜੀ, ਜੋ ਪੂਰੇ ਗੁਰੂ ਹੁੰਦੇ ਨੇ ਉਹ ਕਦੇ ਵੀ ਕਿਸੇ ਚੀਜ਼ ਦਾ ਲਾਲਚ ਨਹੀਂ ਰੱਖਦੇ ਜਾਂ ਫਿਰ ਕੋਈ ਮੂਹਰੇ ਡਿਮਾਂਡ ਨਹੀਂ ਰੱਖਦੇ ਵੀ ਸਾਨੂੰ ਆਹ ਚੀਜ਼ ਦੀ ਜ਼ਰੂਰਤ ਆ, ਫਿਰ ਅਸੀਂ ਨਾਮ ਸ਼ਬਦ ਦੇਵਾਂਗੇ। ਅਤੇ ਜੋ ਪੂਰੇ ਨਹੀਂ ਹੁੰਦੇ ਗੁਰੂ, ਸੋ ਸਿਰਫ ਲਾਲਚ ਲਈ ਬੈਠੇ ਨੇ, ਨਾਮ ਸ਼ਬਦ ਵੰਡ ਰਹੇ ਨੇ, ਪੈਸੇ ਦੀ ਲਾਲਚ ਹੈ, ਸੋ ਪੈਸਾ ਹੀ ਚਾਹੁੰਦੇ ਨੇ, ਸੋ ਦੁਕਾਨਦਾਰੀ ਜਾਣੀ ਕਿ ਜੋ ਕਰਦੇ ਨੇ, ਸੋ ਉਹ ਪੂਰਾ ਗੁਰੂ ਨਹੀਂ ਹੋ ਸਕਦਾ ਜਿਹੜਾ ਗੁਰੂ ਬਿਨਾਂ ਪੈਸੇ ਦੇ। ਸੋ ਜੇ ਥੋੜ੍ਹਾ ਬਹੁਤ ਹੁਣ ਆਪਾਂ ਗੱਲ ਕਰੀਏ ਕਿ ਆਪਾਂ ਅੱਜ ਗੁਰੂ ਨੂੰ ਦੇ ਵੀ ਦਿੰਦੇ ਹਾਂ, ਅਸਲ ਗੁਰੂ ਦੀ ਪਹਿਚਾਣ। ਸੋ ਗੁਰੂ ਨੇ ਮੂਹਰਿਓਂ ਚਾਰ ਪੰਜ ਸੌ ਜਾਂ ਹਜ਼ਾਰ ਰੁਪਏ ਦੀ ਡਿਮਾਂਡ ਰੱਖ ਦਿੱਤੀ ਕਿ ਸਾਨੂੰ ਇੰਨੇ ਪੈਸੇ ਪਹਿਲਾਂ ਮੱਥਾ ਟੇਕੋ ਤਾਂ ਫਿਰ ਨਾਮ ਸ਼ਬਦ ਮਿਲੇਗਾ। ਸੋ ਉਨੇ ਕੁ ਪੈਸੇ ਤੁਸੀਂ ਖੁਦ ਸੋਚੋ ਕਿ ਕਿੰਨਾ ਕੁ ਚਿਰ ਚਲਾ ਲੈਣਗੇ, ਕੀ ਆ ਜਾਏਗਾ, ਕਿਉਂਕਿ ਅੱਜ ਦੇ ਸਮੇਂ ਵਿੱਚ ਪੰਜ ਹਜ਼ਾਰ ਰੁਪਈਆ ਵੀ ਇੱਕ ਸੌ ਦੇ ਬਰਾਬਰ ਚੱਲਦਾ ਹੈ। ਸੋ ਸੌ ਦੀ ਅਹਿਮੀਅਤ ਰੱਖਦਾ ਹੈ ਅਤੇ ਉਹ ਹਜ਼ਾਰ ਗਿਆਰਾਂ ਸੌ ਰੁਪਏ ਦੇ ਨਾਲ ਕੁਛ ਨਹੀਂ ਬਣਨ ਵਾਲਾ। ਸੋ ਸਿਰਫ ਉਹ ਆਪੋ ਆਪਣਾ ਲਾਲਚ ਪੂਰਾ ਅੱਜ ਤੱਕ ਕਰਦੇ ਰਹੇ ਨੇ ਕਿ ਨਾਮ ਸ਼ਬਦ ਦੇਵਾਂਗੇ, ਪਹਿਲਾਂ ਇੰਨੇ ਦਾ ਮੱਥਾ ਟੇਕਣਾ ਪਵੇਗਾ। ਸੋ ਜਿਹੜਾ ਪੈਸਿਆਂ ਪਿੱਛੇ ਲੱਗ ਕੇ ਨਾਮ ਸ਼ਬਦ ਦੇਵੇ, ਸੋ ਉਹ ਨਾਮ ਸ਼ਬਦ ਕਦੇ ਇਹ ਨਹੀਂ ਹੈ ਕਿ ਉਹਦੇ ਤੋਂ ਕੰਮ ਨਹੀਂ ਲਿਆ ਜਾ ਸਕਦਾ, ਪਰ ਕੰਮ ਲੈ ਸਕਦੇ ਹਾਂ ਅਸੀਂ ਆਪਣੀ ਸੋਝੀ ਦੇ ਹਿਸਾਬ ਨਾਲ। ਪਰ ਜੇ ਗੱਲ ਕਰੀਏ ਕਿ ਉਹ ਗੁਰੂ ਦੇ ਥਰੂ ਤੁਸੀਂ ਪਾਰ ਲੱਗੋਗੇ, ਉਹਦੇ ਥਰੂ ਨਹੀਂ ਲੱਗ ਸਕਦੇ, ਕਿਉਂਕਿ ਜਿਹਨੇ ਸਿਰਫ ਆਪਣਾ ਪੇਟ ਭਰਨ ਲਈ ਨਾਮ ਸ਼ਬਦ ਇੱਕ ਤਰ੍ਹਾਂ ਦਾ ਵੇਚਿਆ ਹੈ, ਪੈਸੇ ਲਏ ਹੈ ਅਤੇ ਨਾਮ ਸ਼ਬਦ ਦੇ ਦਿੱਤਾ। ਸੋ ਜੋ ਅਸਲ ਪੂਰੇ ਗੁਰੂ ਹੁੰਦੇ ਨੇ ਉਹ ਕੁਛ ਨਹੀਂ ਮੰਗਦੇ, ਅਸੀਂ ਆਪਣੀ ਸ਼ਰਧਾ ਦੇ ਮੁਤਾਬਕ ਹੀ ਉੱਥੇ ਮੱਥਾ ਟੇਕਦੇ ਹਾਂ ਜੋ ਸਰਦਾ ਹੈ।
ਗਰੀਬ ਤੋਂ ਗਰੀਬ ਵੀ, ਜਿਹਦੇ ਕੋਲ ਇੱਕ ਰੁਪਈਆ ਵੀ ਨਹੀਂ, ਉਹ ਵੀ ਨਾਮ ਸ਼ਬਦ ਪੂਰੇ ਗੁਰੂ ਤੋਂ ਲੈ ਸਕਦਾ। ਫ੍ਰੀ 'ਚ ਦਾਤ ਨਾਮ ਦੀ ਵੰਡੀ ਜਾਂਦੀ ਹੈ ਅਤੇ ਉਹ ਦਾਤ ਨਾਮ ਦੀ ਕੰਮ ਵੀ ਜ਼ਿਆਦਾ ਕਰਦੀ ਹੈ। ਅਤੇ ਜੋ ਪੈਸੇ ਦੇ ਕੇ ਅਸੀਂ ਨਾਮ ਸ਼ਬਦ ਲੈਂਦੇ ਹਾਂ, ਉਹ ਨਾਮ ਸ਼ਬਦ ਤੁਹਾਡੇ ਆਪ 'ਤੇ ਹੈ। ਹੁਣ ਤੁਸੀਂ ਕਿੰਨਾ ਕੁ ਉਸ ਨਾਮ ਸ਼ਬਦ ਨੂੰ ਸਿਮਰ ਸਕਦੇ ਹੋ, ਕਿੰਨੀ ਕੁ ਅਹਿਮੀਅਤ ਦਿੰਦੇ ਹੋ, ਕਿਉਂਕਿ ਨਾਮ ਸ਼ਬਦ ਰਾਹੀਂ ਉਹਦੇ ਵਿੱਚ ਤਾਂ ਤੁਹਾਨੂੰ ਪਾਰ ਲੱਗਣਾ ਪਵੇਗਾ। ਫਿਰ ਉਹ ਗੁਰੂ ਦੀ ਕੋਈ ਵੀ ਅਹਿਮੀਅਤ ਨਹੀਂ ਰਹਿ ਜਾਂਦੀ, ਕਿਉਂਕਿ ਨਾਮ ਸ਼ਬਦ ਸਿਮਰੋਗੇ, ਉਹਦੀ ਤਾਕਤ ਦੇਖੋਗੇ, ਉਹਦੇ 'ਤੇ ਵਿਸ਼ਵਾਸ ਭਰੋਸਾ ਕਰੋਗੇ ਕਿ ਇਹਦੇ 'ਚੋਂ ਹੀ ਅਸੀਂ ਸਭ ਕੁਛ ਪਾ ਲੈਣਾ ਆ, ਕਿਉਂਕਿ ਇਹ ਮੁਸ਼ਕਲ ਹੁੰਦਾ ਆ। ਸੋ ਜਦੋਂ ਤੁਸੀਂ ਸਿਰਫ ਨਾਮ ਸ਼ਬਦ 'ਚੋਂ ਹੀ ਸਭ ਕੁਛ ਪਾਉਣ ਦੀ ਕੋਸ਼ਿਸ਼ ਕਰਨੀ ਹੈ, ਤਾਂ ਉੱਥੇ ਤੁਹਾਨੂੰ ਮਿਹਨਤ ਜ਼ਿਆਦਾ ਕਰਨੀ ਪਵੇਗੀ। ਪਰ ਜਿੱਥੇ ਗੁਰੂ ਪੂਰਾ ਮਿਲ ਜਾਂਦਾ ਹੈ, ਉਹ ਨਾਮ ਸ਼ਬਦ ਚਾਹੇ ਤੁਸੀਂ ਪੰਜ ਮਿੰਟ ਸਿਮਰਦੇ ਹੋ, ਪਰ ਉਹ ਕੰਮ ਦੁੱਗਣਾ ਕਰਦਾ ਹੈ। ਕਿਉਂਕਿ ਗੁਰੂ ਜਿੱਥੇ ਸੇਵਕ ਨੂੰ ਕਿਤੇ ਜ਼ਰੂਰਤ ਪੈ ਜਾਂਦੀ, ਗੁਰੂ ਦੀ ਸੇਵਾ ਦੀ ਜ਼ਰੂਰਤ ਪੈ ਜਾਂਦੀ ਹੈ, ਬਲਕਿ ਅਕਾਊਂਟ ਦੇ ਵਿੱਚ ਜੋ ਨਾਮ ਦੀ ਕਮਾਈ ਬਹੁਤ ਘੱਟ ਆ, ਅਤੇ ਹੁਣ ਅਰਦਾਸ ਹੀ ਉਹ ਭਗਤ ਕਰ ਸਕਦਾ ਆ, ਕਿਉਂਕਿ ਨਾਮ ਦੀ ਕਮਾਈ ਕੀਤੀ ਨੇ ਮੁਸ਼ਕਲ ਸਿਰ 'ਤੇ ਆਣ ਪਈ ਆ, ਅਤੇ ਹੁਣ ਉੱਥੇ ਉਹ ਗੁਰੂ ਪੂਰਾ ਗੁਰੂ ਜਿਹਾ ਹੈ, ਸੋ ਉਹ ਬੌੜੇਗਾ ਤਾਂ ਫਿਰ ਉਹ ਆਪਣੀ ਨਾਮ ਦੀ ਕਮਾਈ ਦਾ ਧੱਕਾ ਲਗਾ ਕੇ ਆਪਣੇ ਭਗਤ ਦਾ ਕੰਮ ਸਵਾਰ ਦਿੰਦੇ ਨੇ ਜੀ। ਸੋ ਇਹ ਅਸਲ ਤੇ ਪੂਰੇ ਗੁਰੂ ਦੀ ਪਹਿਚਾਣ ਹੈ। ਸੋ ਪੂਰਾ ਗੁਰੂ ਅਰਦਾਸ ਦੇ ਵੇਲੇ ਹੀ ਆਣ ਖੜ੍ਹਦਾ ਹੈ, ਅਤੇ ਜੋ ਐਸੇ ਹੀ ਗੁਰੂ ਬਣ ਰਹੇ ਨੇ, ਪੈਸੇ ਲੈ ਕੇ ਨਾਮ ਸ਼ਬਦ ਦੇ ਰਹੇ ਆ, ਸੋ ਉਹ ਹੁਣ ਬਾਕੀ ਕੁਛ ਹੋਰ ਕਿਹਾ ਨਹੀਂ ਜਾ ਸਕਦਾ। ਬਾਕੀ ਇੰਨਾ ਕੁ ਦੇਖਿਆ ਕਰੋ ਕਿ ਜਿੱਥੇ ਵੀ ਨਾਮ ਸ਼ਬਦ ਲੈਣ ਜਾਣਾ ਹੈ, ਕਿ ਗੁਰੂ ਉਹ ਲਾਲਚੀ ਤਾਂ ਨਹੀਂ, ਸਿਰਫ ਸਾਨੂੰ ਰੱਬ ਨਾਲ ਹੀ ਜੋੜ ਰਿਹਾ, ਫ੍ਰੀ ਦੇ ਵਿੱਚ ਕੋਈ ਆਸ ਨਹੀਂ ਰੱਖ ਰਿਹਾ ਭਗਤਾਂ ਤੋਂ ਕਿ ਸਾਨੂੰ ਇਹ ਕੁਛ ਦੇਣ, ਬਲਕਿ ਉਹ ਖੁਸ਼ੀਆਂ ਝੋਲੀ ਦੇ ਵਿੱਚ ਪਾ ਕੇ ਭੇਜਦੇ ਨੇ। ਨਾਮ ਦੀ ਦਾਤ ਦੇ ਦਿੱਤੀ, ਸਮਝ ਲਓ ਬਹੁਤ ਕੁਛ ਮਿਲ ਗਿਆ ਫ੍ਰੀ ਦੇ ਵਿੱਚ। ਜਿਹਨੇ ਸਾਨੂੰ ਪਰਮਾਤਮਾ ਦੇ ਲੜ ਲਾ ਦਿੱਤਾ, ਉਹਦੇ ਵਰਗਾ ਗੁਰੂ ਕੋਈ ਹੋ ਨਹੀਂ ਸਕਦਾ। ਸੋ ਜੋ ਅਸੀਂ ਆਪਣੀ ਸ਼ਰਧਾ ਨਾਲ ਮੱਥਾ ਟੇਕਦੇ ਨਾ, ਉਹਦੇ ਨਾਲ ਦੀ ਰੀਸ ਨਹੀਂ। ਇੱਕ ਹੈ ਕਿ ਮੂਹਰੇ ਡਿਮਾਂਡ ਰੱਖੀ ਜਾਂਦੀ ਹੈ ਕਿ ਇੰਨੇ ਦਾ ਮੱਥਾ ਟੇਕ ਦਿੱਤਾ ਜਾਵੇ ਤਾਂ ਫਿਰ ਕੰਮ ਬਣਨਗੇ, ਫਿਰ ਅੱਗੇ ਗੱਲ ਹੋਵੇਗੀ।
ਸੋ
ਇਹੋ ਜਿਹੀ ਜਗ੍ਹਾ 'ਤੇ ਸੋਚ ਸਮਝ ਕੇ ਹੀ ਗੁਰਧਾਰਨਾ ਕਰਨੀ ਚਾਹੀਦੀ। ਬਾਕੀ ਜਿਨ੍ਹਾਂ ਦੀ ਵੀ ਸੇਵਾ ਕਰਦੇ ਹੋ, ਪੀਰਾਂ ਫਕੀਰਾਂ ਦੀ, ਬਿਨਾਂ ਗੁਰੂ ਤੋਂ ਸੇਵਾ ਕਰ ਰਹੇ ਹੋ, ਉਹਨਾਂ ਅੱਗੇ ਅਰਜ਼ ਬੇਨਤੀ ਲਗਾਉਂਦੇ ਜਾਓ, ਉਹ ਤੁਹਾਨੂੰ ਆਪਣੇ ਆਪ ਸਹੀ ਰਸਤਾ ਹੀ ਦਿਖਾਉਣਗੇ, ਜਿਸ ਦਿਨ ਵੀ ਦਿਖਾਉਣਗੇ। ਸੋ ਦੇਰ ਹੋ ਸਕਦੀ ਹੈ, ਪਰ ਉਹਨਾਂ ਦਾ ਲਿਆ ਫੈਸਲਾ ਬਹੁਤ ਚੰਗਾ ਹੀ ਹੁੰਦਾ ਹੈ ਜੀ। ਜੋ ਸਾਡੇ ਲਈ ਸਹੀ ਹੁੰਦਾ, ਉਹ ਫੈਸਲਾ ਉਹ ਮਾਲਕ ਕਰਦਾ ਹੈ। ਸੋ ਅਰਦਾਸ ਬੇਨਤੀ ਉਹਨਾਂ ਅੱਗੇ ਕਰੋ ਅਤੇ ਉਹ ਮਾਲਕ ਆਪੇ ਸਹੀ ਰਸਤੇ ਪਾ ਦਿੰਦਾ ਹੈ ਜੀ। ਸੋ ਬਾਕੀ ਇੱਥੇ ਇਹੀ ਕਵਾਂਗੇ, ਗੁਰੂ ਕਦੇ ਵੀ ਕਿਸੇ ਦੇ ਮਗਰ ਲੱਗ ਕੇ ਨਹੀਂ ਬਣਾਉਣਾ ਚਾਹੀਦਾ।
ਕਿ
ਕਦੇ ਵੀ ਕਿਸੇ ਦੇ ਕਹਿਣ 'ਤੇ ਗੁਰ ਧਾਰਨਾ ਨਾ ਕਰੋ, ਮਜਬੂਰੀ 'ਚ ਆ ਕੇ ਗੁਰ ਧਾਰਨਾ ਨਾ ਕਰੋ, ਨਾ ਹੀ ਆਪਣੇ ਬੱਚਿਆਂ ਨੂੰ ਮਜਬੂਰ ਕਰਕੇ ਗੁਰ ਧਾਰਨਾ ਕਰਾਓ।
ਜਿਸ ਦਿਨ ਜਿਹਦਾ ਜਿੱਥੇ ਮਨ ਜੁੜ ਗਿਆ, ਉਹਨੇ ਉੱਥੇ ਹੀ ਜੁੜਨਾ। ਜੇ ਆਪਾਂ ਅੱਜ ਜ਼ਬਰਦਸਤੀ ਵੀ ਕਿਸੇ ਨੂੰ ਕਿਤੇ ਜੋੜਨ ਦੀ ਕੋਸ਼ਿਸ਼ ਕਰਾਂਗੇ, ਲਾਲਚ ਦੇ ਕੇ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੇ ਸਾਰੇ ਕੰਮ ਸਵਾਰ ਦੇਣੇ ਆ, ਸੋ ਉਹ ਆਪੋ ਆਪਣੀ ਮਿਹਨਤ ਦੇ ਸਿਰ 'ਤੇ ਹੁੰਦਾ ਆ ਕੰਮ ਸਵਾਰਨੇ। ਸੋ ਫਿਰ ਉੱਥੇ ਮਨ ਨਹੀਂ ਟਿਕੇਗਾ, ਉਹ ਫਾਇਦਾ ਨਹੀਂ ਗੁਰੂ ਬਣਾਏ ਦਾ। ਜਿਸ ਦਿਨ ਰੂਹ ਖੁਦ ਦੇਖੇਗੀ ਕਿ ਵਾਕਈ ਮੈਨੂੰ ਇੱਥੋਂ ਕੁਛ ਨਜ਼ਰ ਆਇਆ ਆ, ਵਾਕਈ ਇਹ ਜੋ ਰੂਹ ਹੈ, ਗੁਰੂ ਹੈ, ਇਹ ਸਾਨੂੰ ਆਪਣੀ ਤਰਫ ਖਿੱਚ ਰਿਹਾ ਹੈ ਅਤੇ ਮਨ ਵੀ ਸਾਡਾ ਝੁਕ ਰਿਹਾ ਆ, ਮਨ ਨਹੀਂ ਕਰਦਾ ਇਹਨਾਂ ਤੋਂ ਦੂਰ ਹੋਣ ਨੂੰ, ਤਾਂ ਉਸ ਦਿਨ ਤੁਹਾਡਾ ਇਹ ਸਹੀ ਫੈਸਲਾ ਹੋਵੇਗਾ, ਖੁਦ ਲੈ ਪਾਉਂਗੇ। ਜਿਹੜਾ ਖੁਦ ਫੈਸਲਾ ਲੈ ਲੈਣਾ, ਮਨ ਨੇ ਤੁਹਾਨੂੰ ਸਹੀ ਪਾਸੇ ਲਗਾ ਦੇਣਾ, ਮਨ ਝੁਕ ਜਾਣਾ, ਉਹ ਫੈਸਲਾ ਕਦੇ ਵੀ ਗਲਤ ਨਹੀਂ ਹੁੰਦਾ ਜੀ। ਬਾਕੀ ਜ਼ਬਰਦਸਤੀ ਕਿਸੇ ਦੇ ਮਗਰ ਲੱਗ ਕੇ ਇਹ ਗਲਤੀ ਕਦੇ ਨਾ ਕਰਨਾ, ਕਿਉਂਕਿ ਇਹੋ ਜਿਹੀਆਂ ਕਈ ਰੂਹਾਂ ਦੇਖੀਆਂ ਹੈ ਜਿਹੜੀਆਂ ਕਿ ਕਿਸੇ ਦੇ ਮਗਰ ਲੱਗ ਕੇ ਜਾਂ ਕਿਸੇ ਨੇ ਧੱਕੇ ਨਾਲ ਨਾਮ ਸ਼ਬਦ ਦਵਾ ਦਿੱਤਾ ਅਤੇ ਫਿਰ ਕੱਲ੍ਹ ਨੂੰ ਕਿਤੇ ਹੋਰ ਜਾਣਾ ਪੈਂਦਾ ਉਹਨਾਂ ਨੂੰ। ਸੋ ਇਸ ਤਰ੍ਹਾਂ ਵਾਰ-ਵਾਰ ਗੁਰੂ ਬਦਲਣਾ ਇਹ ਵੀ ਬਹੁਤ ਵੱਡੀ ਜ਼ਿੰਦਗੀ ਦੀ ਗਲਤੀ ਹੁੰਦੀ ਹੈ। ਗੁਰੂ ਇੱਕ ਹੀ ਜ਼ਿੰਦਗੀ 'ਚ ਬਣਾਉਣਾ ਚਾਹੀਦਾ ਆ। ਜੇ ਅੱਜ ਮਜਬੂਰੀ 'ਚ ਆ ਕੇ ਤੁਸੀਂ ਗੁਰ ਧਾਰਨਾ ਕਰ ਲਈ ਹੈ, ਕੋਈ ਹੁਣ ਹੱਲ ਨਹੀਂ ਦਿਸਦਾ, ਤਾਂ ਉਹਨਾਂ ਅੱਗੇ ਹੀ ਅਰਜ਼ ਬੇਨਤੀ ਕਰਨੀ ਸ਼ੁਰੂ ਕਰ ਦਿਓ ਕਿ ਹੁਣ ਸਾਡਾ ਇੱਥੇ ਹੀ ਮਨ ਟਿਕਾ ਲਓ। ਫਿਰ ਹੌਲੀ ਹੌਲੀ ਟਿਕਣਾ ਸ਼ੁਰੂ ਹੋ ਜਾਂਦਾ। ਫਿਰ ਉਹਨਾਂ ਅੱਗੇ ਅਰਦਾਸ ਕਰੋ ਕਿ ਅਸੀਂ ਪਹਿਲਾਂ ਕੁਛ ਦੇਖੀਏ, ਸਾਨੂੰ ਦਿਖਾਓ, ਪਾਵਰ ਜੇਕਰ ਉਹ ਗੁਰੂ ਦੀ, ਮਾਲਕ ਦੀ ਦੇਖਣੀ ਹੈ ਤਾਂ ਉਹਨਾਂ ਅੱਗੇ ਅਰਜ਼ ਬੇਨਤੀ ਕਰਨੀ ਪਵੇਗੀ, ਫਿਰ ਉਹ ਕਰਿਸ਼ਮਾ ਦਿਖਾਉਂਦੇ ਆ। ਸੋ ਬਾਕੀ ਉਹਨਾਂ ਦੀ ਪਾਵਰ ਦਾ ਪਤਾ ਵੀ ਚੱਲ ਜਾਂਦਾ ਜਦੋਂ ਮੁਸ਼ਕਿਲ ਸਮੇਂ ਆਣ ਖੜ੍ਹਦੇ ਹੈ ਜੀ। ਸੋ ਬਾਕੀ ਸੋਝੀ ਦੇ ਨਾਲ ਜੋ ਫੈਸਲੇ ਲੈਣੇ, ਉਹਦੇ ਨਾਲ ਦੀ ਕੋਈ ਰੀਸ ਨਹੀਂ। ਸੋ ਹੁਣ ਆਪਾਂ ਇੱਥੇ ਵੀਡੀਓ ਮੇਨ ਵਿਸ਼ੇ ਵੱਲ ਲੈ ਕੇ ਜਾਂਦੇ ਹਾਂ ਜੀ। ਅੱਜ ਨਹੀਂ ਕਵਾਂਗੇ ਕਿ ਵੀਡੀਓ ਨੂੰ ਲਾਈਕ ਕਰੋ, ਸੋ ਆਪ ਖੁਦ ਦੀ ਮਰਜ਼ੀ ਹੈ ਜੀ, ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਨਾ। ਸੋ ਅੱਜ ਦਾ ਵਿਸ਼ਾ ਇਹੀ ਹੈ ਕਿ ਸਪਨੇ ਵਿੱਚ ਹੀ ਗੁਰੂ ਦੇ ਦਰਸ਼ਨ ਸਾਨੂੰ ਕਿਉਂ ਹੁੰਦੇ ਨੇ ਜੀ, ਵੈਸੇ ਕਿਉਂ ਨਹੀਂ ਹੁੰਦੇ। ਸੋ ਆਪਾਂ ਅੱਜ ਇਹਦੇ 'ਤੇ ਗੱਲ ਕਰਨ ਵਾਲੇ ਹਾਂ ਜੀ। ਸੋ ਦੇਖੋ ਜੀ, ਜਦੋਂ ਕੋਈ ਭਗਤ ਸੇਵਾ ਦੀ ਤਰਫ ਤੁਰਦਾ ਹੈ, ਸੋ ਥੋੜ੍ਹੇ ਦਿਨ ਲਗਾਤਾਰ ਸੇਵਾ ਕਰਦਾ ਹੈ ਜਾਂ ਸ਼ੁਰੂਆਤ ਹੀ ਕਰਦਾ ਹੈ, ਤਾਂ ਹੌਲੀ ਹੌਲੀ ਉਹਨੂੰ ਪਰਮਾਤਮਾ ਕੁਛ ਦਿਖਾਉਣਾ ਸ਼ੁਰੂ ਕਰ ਦਿੰਦਾ ਹੈ। ਆਪਣੇ 'ਤੇ ਵਿਸ਼ਵਾਸ, ਉਹ ਫੱਕਰ ਫਕੀਰ ਜਿਹੜੇ ਫਰਿਸ਼ਤੇ ਤੁਸੀਂ ਸੇਵਾ ਕਰ ਰਹੇ ਹੋ, ਉਹ ਆਪਣੇ 'ਤੇ ਵਿਸ਼ਵਾਸ ਤੁਹਾਡਾ ਬਣਾਉਣਾ ਸ਼ੁਰੂ ਕਰਦੇ ਨੇ ਅਤੇ ਹੌਲੀ ਹੌਲੀ ਕੁਝ ਨਾ ਕੁਝ ਸੰਕੇਤ ਦੇਣੇ ਸ਼ੁਰੂ ਕਰ ਦਿੰਦੇ ਨੇ। ਸੁਪਨੇ ਆਉਣ ਲੱਗ ਪੈਂਦੇ ਨੇ ਜੋ ਕਿ ਪਹਿਲਾਂ ਨਹੀਂ ਆਉਂਦੇ ਸੀ, ਪਰ ਸੇਵਾ ਤੋਂ ਬਾਅਦ ਬਹੁਤ ਜ਼ਿਆਦਾ ਆਉਣ ਲੱਗ ਪਏ। ਸੋ ਉਸ ਸੁਪਨਿਆਂ ਵਿੱਚ ਦੀ ਦਰਸ਼ਨ ਦੇਣ ਲੱਗ ਪਏ। ਦਰਸ਼ਨ ਹੋਣ ਦੇ ਨਾਲ ਇਨਸਾਨ ਵੀ ਸਮਝਣ ਲੱਗ ਪਏ ਕਿ ਵਾਕਈ ਅਸੀਂ ਜਿਹਨੂੰ ਪੂਜਦੇ ਉਹ ਸੁਪਨੇ ਦੇ ਵਿੱਚ ਸਾਨੂੰ ਦਰਸ਼ਨ ਦਿੰਦਾ ਹੈ ਅਤੇ ਸਾਡੇ ਨਾਲ ਗੱਲਾਂ ਕਰਦਾ ਹੈ। ਸੋ ਹੁਣ ਸੁਪਨੇ ਦੇ ਵਿੱਚ ਤਾਂ ਦਰਸ਼ਨ ਹੋਈ ਜਾ ਰਹੇ ਆ, ਕਾਫੀ ਸਾਲਾਂ ਤੋਂ ਸੇਵਾ ਕਰ ਰਹੇ ਆ, ਸੁਪਨੇ ਵਿੱਚ ਹੀ ਦਰਸ਼ਨ ਦੀਦਾਰ ਹੁੰਦੇ ਨੇ, ਸੁਪਨੇ ਵਿੱਚ ਹੀ ਉਹਨਾਂ ਦੇ ਨਾਲ ਗੱਲਬਾਤ ਵੀ ਹੋ ਜਾਂਦੀ ਆ, ਆਉਣ ਵਾਲੇ ਸਮੇਂ ਬਾਰੇ ਵੀ ਦੱਸ ਦਿੰਦੇ ਆ। ਸੋ ਦੇਖੋ ਜੀ, ਸੁਪਨੇ ਵਿੱਚ ਗੁਰੂ ਫਕੀਰ ਫੱਕਰ ਉਦੋਂ ਦਰਸ਼ਨ ਦਿੰਦਾ ਹੈ ਜਦੋਂ ਸਾਡੀ ਸੇਵਾ ਜਿਹੜੀ ਆ ਇਕੱਠੀ ਨਹੀਂ ਹੁੰਦੀ। ਜਿੰਨੀ ਕੁ ਸੇਵਾ ਕਰੀ ਜਾ ਰਹੇ ਹੋ, ਉਨੇ ਕੁ ਦਰਸ਼ਨ ਦੀਦਾਰ ਉਹ ਮਾਲਕ ਦੇਈ ਜਾ ਰਿਹਾ ਅਤੇ ਆਪਣੇ 'ਤੇ ਤੁਹਾਡਾ ਵਿਸ਼ਵਾਸ ਬਣਾਉਣ ਲਈ।
ਸੋ ਹੁਣ ਜੇਕਰ ਤੁਸੀਂ ਨਾਮ ਦੀ ਕਮਾਈ ਵੱਧ ਚੜ੍ਹ ਕੇ ਕਰਨੀ ਸ਼ੁਰੂ ਕਰ ਦਿਓ, ਨਾਮ ਦੀ ਕਮਾਈ ਜ਼ਿਆਦਾ ਹੋ ਜਾਵੇਗੀ, ਤਾਂ ਫਿਰ ਜੋ ਸਪਨੇ ਵਿੱਚ ਦਰਸ਼ਨ ਹੋ ਰਹੇ ਸੀ ਉਹ ਵੈਸੇ ਹੀ ਤੁਹਾਨੂੰ ਸੇਵਾ ਸਿਮਰਨ ਕਰਦਿਆਂ ਨੂੰ ਹੀ ਦਰਸ਼ਨ ਹੋਣ ਲੱਗ ਪੈਣਗੇ। ਸੋ ਤੀਸਰਾ ਨੇਤਰ ਜਦੋਂ ਖੁੱਲ੍ਹਦਾ ਹੈ ਤੇ ਫਿਰ ਬੈਠੇ ਬੈਠੇ ਅੱਖ ਮੀਟਣ ਦੀ ਵੀ ਜ਼ਰੂਰਤ ਨਹੀਂ ਪੈਂਦੀ, ਫਿਰ ਵੈਸੇ ਹੀ ਉਹਨਾਂ ਦੇ ਦਰਸ਼ਨ ਦੀਦਾਰ ਹੋਣ ਲੱਗ ਪੈਂਦੇ ਨੇ, ਉਹਨਾਂ ਦੀਆਂ ਗੱਲਾਂ, ਆਵਾਜ਼ ਉਹਨਾਂ ਦੀ ਸੁਣਨ ਲੱਗ ਪੈਂਦੀ ਆ। ਸੋ ਤੀਸਰਾ ਨੇਤਰ ਖੁੱਲ੍ਹਣ ਦੀ ਗੱਲ ਹੈ ਜੀ। ਤੀਸਰਾ ਨੇਤਰ ਖੁੱਲ੍ਹ ਗਿਆ ਤਾਂ ਫਿਰ ਪਰਮਾਤਮਾ ਇਵੇਂ ਦੀਦਾ ਹੈ ਜਿਵੇਂ ਘਰ ਦੇ ਮੈਂਬਰ ਦਿਸਦੇ ਨੇ। ਪਰ ਜਿੰਨਾ ਚਿਰ ਦਸਵਾਂ ਦਵਾਰ ਜਾਣੀ ਤੀਸਰਾ ਨੇਤਰ ਤੁਹਾਡਾ ਨਹੀਂ ਖੁੱਲ੍ਹਦਾ ਤੇ ਉਹਨਾਂ ਚੱਕਰ ਅਸੀਂ ਸੁਪਨੇ ਦੇ ਵਿੱਚ ਹੀ ਉਹਨਾਂ ਦੇ ਦਰਸ਼ਨ ਦੀਦਾਰ ਕਰ ਸਕਦੇ ਹਾਂ, ਕਿਉਂਕਿ ਇਹ ਇੱਕ ਸੌਖਾ ਤਰੀਕਾ ਮਾਲਕ ਨੇ ਬਣਾ ਦਿੱਤਾ ਕਿ ਹੁਣ ਇਹ ਇਨਸਾਨ ਜਦੋਂ ਸੌਵੇਗਾ ਤੇ ਸੁੱਤੇ ਪਏ ਦੇ ਅਸੀਂ ਸੁਪਨੇ ਦੇ ਵਿੱਚ ਇਹਨਾਂ ਨੂੰ ਦਰਸ਼ਨ ਦੇ ਦੇਵਾਂਗੇ ਤੇ ਇਹਨਾਂ ਦਾ ਵਿਸ਼ਵਾਸ ਬੱਝਿਆ ਰਵੇ, ਕਿਉਂਕਿ ਅਸਲ ਵਿੱਚ ਉਹਨਾਂ ਦੇ ਦਰਸ਼ਨ ਕਰਨੇ ਖੁੱਲ੍ਹੀਆਂ ਅੱਖਾਂ ਦੇ ਨਾਲ ਜਾਣੀ ਕਿ ਸੋ ਉਹ ਤਾਂ ਜਿਸ ਰੂਪ ਨੂੰ ਤੁਸੀਂ ਪਸੰਦ ਕਰੋਗੇ ਉਸੇ ਰੂਪ ਵਿੱਚ ਉਹਨਾਂ ਨੇ ਤੁਹਾਡੇ ਮੂਹਰੇ ਆਣ ਖੜ੍ਹਨਾ ਹੈ ਜੀ। ਸੋ ਜਿਸ ਰੂਪ ਦੇ ਨਾਲ ਤੁਹਾਡਾ ਲਗਾਵ ਹੋਵੇਗਾ ਜ਼ਿਆਦਾ, ਚਾਹੇ ਉਹਨਾਂ ਦਾ ਰੂਪ ਕੁਛ ਹੋਰ ਹੈ, ਪਰ ਉਹ ਉਸੇ ਰੂਪ ਵਿੱਚ ਤੁਹਾਡੇ ਕੋਲ ਆ ਜਾਣਗੇ ਜਿਸ ਰੂਪ ਨੂੰ ਤੁਸੀਂ ਪਸੰਦ ਕਰੋਗੇ। ਸੋ ਹੁਣ ਉਹ ਸੁਪਨੇ ਦੇ ਵਿੱਚ ਆ ਕੇ ਦਰਸ਼ਨ ਦਿੰਦੇ ਨੇ, ਵਿਸ਼ਵਾਸ ਮਜ਼ਬੂਤ ਤੁਹਾਡਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਇਨਸਾਨ ਇੰਨੇ ਕੁ ਦਰਸ਼ਨ ਦੇਖ ਕੇ ਹੀ ਕਹਿ ਦਿੰਦਾ ਹੈ ਕਿ ਬਹੁਤ ਕੁਝ ਦੇਖ ਲਿਆ ਅਤੇ ਅਸੀਂ ਬਹੁਤ ਜ਼ਿਆਦਾ ਜਾਣੀ ਕਿ ਸੇਵਾ ਕਰ ਲਈ ਹੈ, ਉਹ ਪਰਮਾਤਮਾ ਸਾਡੇ ਤੋਂ ਖੁਸ਼ ਹੈ। ਅੱਗੇ ਨੂੰ ਵਧਣ ਦੀ ਕੋਸ਼ਿਸ਼ ਨਹੀਂ ਇਨਸਾਨ ਕਰਦਾ। ਜੇਕਰ ਅੱਗੇ ਨੂੰ ਵਧਣ ਦੀ ਕੋਸ਼ਿਸ਼ ਕਰੋਗੇ ਤਾਂ ਤੁਸੀਂ ਇਸ ਤੋਂ ਵੀ ਵਧੀਆ ਤੋਂ ਵਧੀਆ ਸਭ ਕੁਛ ਉਹ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਦੇਖ ਪਾਓਗੇ।
ਕਿਉਂਕਿ
ਫਿਰ ਕੁਛ ਗੱਲ ਅਲੱਗ ਹੀ ਹੁੰਦੀ ਹੈ ਜਦੋਂ ਖੁੱਲ੍ਹੀਆਂ ਅੱਖਾਂ ਦੇ ਨਾਲ ਆਪਣੇ ਮੁਰਸ਼ਿਦ ਨੂੰ, ਆਪਣੇ ਪੀਰ ਨੂੰ ਦੇਖਣਾ। ਸੋ ਸੁਪਨੇ ਦੇ ਵਿੱਚ ਉਹ ਮਾਲਕ ਜੇ ਦਰਸ਼ਨ ਨਾ ਦੇਵੇ ਤਾਂ ਫਿਰ ਵਿਸ਼ਵਾਸ ਨਹੀਂ ਭਗਤ ਦਾ ਬੱਝਦਾ। ਹੁਣ ਜਿੰਨੀ ਕੁ ਤੁਹਾਡੀ ਸੇਵਾ ਹੈ ਉਹਨੂੰ ਦੇਖਦੇ ਹੋਏ ਉਹ ਪਰਮਾਤਮਾ ਤੁਹਾਨੂੰ ਸੁਪਨੇ ਵਿੱਚ ਦਰਸ਼ਨ ਦੇ ਦਿੰਦਾ ਹੈ ਕਿ ਜਦੋਂ ਤੁਸੀਂ ਸੌਂਗੇ ਤੇ ਤੁਹਾਨੂੰ ਦਰਸ਼ਨ ਉਹ ਮਾਲਕ ਦੇ ਹੋ ਜਾਂਦੇ ਨੇ ਜੀ। ਸੋ ਜੇਕਰ ਕਹੀਏ ਕਿ ਇੱਦਾਂ ਹੀ ਖੁੱਲ੍ਹੀਆਂ ਅੱਖਾਂ ਨਾਲ ਉਹ ਮੁਰਸ਼ਿਦ ਨੂੰ ਦੇਖ ਲਈਏ ਤੇ ਉਨੀ ਆਪਣੀ ਸੇਵਾ ਨਹੀਂ ਹੈ, ਭਗਤੀ ਨਹੀਂ ਹੈ।
ਬਾਕੀ
ਇੱਕ ਸੰਕੇਤ ਹੁੰਦਾ ਆ ਕਿ ਮੁਰਸ਼ਿਦ ਨੂੰ ਪਹਿਚਾਣ ਲੈਣਾ ਸੁਪਨੇ ਵਿੱਚ। ਹੁਣ ਕਈ ਵਾਰ ਸੁਪਨੇ ਵਿੱਚ ਵੀ ਆਉਂਦੇ ਆ, ਪਰ ਜੇ ਤਾਂ ਹੁਣ ਆਪਾਂ ਗੱਲ ਕਰੀਏ ਕਿ ਫਕੀਰ ਦੇ ਰੂਪ ਵਿੱਚ ਆ ਗਏ ਤਾਂ ਆਪਾਂ ਕਹਿ ਦਈਦਾ ਕਿ ਸਾਨੂੰ ਦਰਸ਼ਨ ਹੋ ਗਏ, ਪਰ ਕਿਸੇ ਆਮ ਇਨਸਾਨ ਦੇ ਰੂਪ ਵਿੱਚ ਦੀ ਉਹ ਦਰਸ਼ਨ ਦਿੰਦੇ ਨੇ, ਗੱਲ ਕਹਿ ਜਾਂਦੇ ਨੇ, ਉੱਥੇ ਰੂਹ ਜਿਹੜੀ ਆ ਉਹ ਪਹਿਚਾਣ ਨਹੀਂ ਪਾਉਂਦੀ ਗੁਰੂ ਨੂੰ।
ਜਦੋਂ
ਇੱਥੇ ਵੀ ਸੇਵਾ ਵਿੱਚ ਕਮੀ ਹੈ।
ਸੇਵਾ
ਸੋ ਕਈ ਵਾਰ ਰੂਹ ਪਹਿਚਾਣ ਲੈਂਦੀ ਹੈ, ਜਿਵੇਂ ਕਿ ਲਾ ਲਓ ਘਰ ਦੇ ਕਿਸੇ ਮੈਂਬਰ ਦੇ ਰੂਪ ਵਿੱਚ ਆ ਕੇ, ਪਰ ਗੱਲ ਤੁਹਾਨੂੰ ਫੱਕਰ ਫਕੀਰ ਵਾਲੀ ਆਖ ਰਹੇ ਆ, ਇਸ਼ਾਰਾ ਉਹ, ਰਮਜ ਉਹ ਹੈ ਮਾਲਕ ਵਾਲੀ, ਅਤੇ ਪਰ ਰੂਪ ਘਰ ਦੇ ਮੈਂਬਰ ਦਾ ਆ ਅਤੇ ਉੱਥੇ ਤੁਹਾਡੀ ਰੂਹ ਨੇ ਉਹਨਾਂ ਨੂੰ ਪਹਿਚਾਣਿਆ ਨਹੀਂ। ਕਿਉਂ ਨਹੀਂ ਪਹਿਚਾਣਿਆ?
ਕਿਉਂਕਿ
ਸੇਵਾ ਬਹੁਤ ਘੱਟ ਹੈ, ਨਾਮ ਦੀ ਕਮਾਈ ਘੱਟ ਵਾ। ਜੇਕਰ ਨਾਮ ਦੀ ਕਮਾਈ ਇੰਨੀ ਕੁ ਹੋਵੇਗੀ, ਆਤਮਾ ਮਜ਼ਬੂਤ ਹੋ ਜਾਏਗੀ, ਉਹ ਵੈਸੇ ਹੀ ਕਿਸੇ ਵੀ ਰੂਪ ਵਿੱਚੋਂ ਫੱਕਰ ਆ ਜਾਵੇ ਅਤੇ ਉਹਨੂੰ ਫਟ ਪਛਾਣ ਲਏ। ਜਿਹਦੀ ਰੂਹ ਇਹ ਸਭ ਕੁਛ ਜਾਣ ਲੈਂਦੀ ਹੈ ਸਪਨੇ ਵਿੱਚ ਦੇਖ ਕੇ, ਸਮਝ ਲੈਣਾ ਕਿ ਉਹਦੀ ਰੂਹ ਉਸ ਪਰਮਾਤਮਾ ਨਾਲ ਸਿੱਧੀ ਗੱਲ ਕਰ ਰਹੀ ਆ, ਕਿਉਂਕਿ ਜਦੋਂ ਆਤਮਾ ਚੰਗੀ ਤਰ੍ਹਾਂ ਪਰਮਾਤਮਾ ਦੀ ਹੋ ਜਾਂਦੀ ਹੈ ਤਾਂ ਫਿਰ ਉਸ ਰੂਪ ਨੂੰ ਫੱਟ ਪਹਿਚਾਣ ਲੈਂਦੀ ਹੈ ਕਿ ਇਹ ਮੇਰਾ ਫੱਕਰ ਹੈ, ਕੋਈ ਘਰ ਦਾ ਮੈਂਬਰ ਨਹੀਂ। ਜਦੋਂ ਤੁਹਾਡੀ ਆਤਮਾ ਨੇ ਇਹ ਸੁਪਨੇ ਵਿੱਚ ਮੂੰਹ 'ਚੋਂ ਕੋਈ ਸ਼ਬਦ ਕਹਿ ਦਿੱਤੇ ਤਾਂ ਸਮਝ ਲਓ ਕਿ ਤੁਹਾਡੇ ਮੁਰਸ਼ਿਦ ਨੇ ਅਸਲ ਰੂਪ ਵਿੱਚ ਆ ਜਾਣਾ। ਜਿਸ ਦਿਨ ਤੁਹਾਡੀ ਆਤਮਾ ਨੇ ਇਹ ਕਹਿ ਦਿੱਤਾ ਕਿ ਇਹ ਘਰ ਦਾ ਮੈਂਬਰ ਨਹੀਂ ਹੋ ਸਕਦਾ, ਜੋ ਗੱਲਾਂ ਦੇ ਇਸ਼ਾਰੇ ਦੇ ਰਿਹਾ ਹੈ, ਇਹ ਮੇਰਾ ਮੁਰਸ਼ਿਦ ਹੈ, ਤੁਸੀਂ ਮੇਰੇ ਮਾਲਕ ਹੋ, ਤਾਂ ਉਹ ਮਾਲਕ ਨੇ ਅਸਲ ਰੂਪ ਵਿੱਚ ਆ ਕੇ ਦਰਸ਼ਨ ਦੇ ਦੇਣੇ। ਪਰ ਇਹ ਕਿਸੇ ਵਿਰਲੀ ਰੂਹ ਨੂੰ ਹੀ ਸੰਕੇਤ ਮਿਲਦੇ ਨੇ, ਸੋ ਅਸਲ ਵਿੱਚ ਉਹ ਪੀਰੋ ਮੁਰਸ਼ਿਦ ਨੂੰ ਦੇਖਣ ਦਾ ਮੌਕਾ ਮਿਲਦਾ ਹੈ ਜੀ। ਸੋ ਜਦੋਂ ਸਾਡੀ ਸੇਵਾ ਸੱਚੀ ਲਗਨ ਦੇ ਨਾਲ ਕੀਤੀ ਹੋਵੇ ਤਾਂ ਫਿਰ ਇਹ ਸਭ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਨੇ ਜੀ। ਸੋ ਬਾਕੀ ਹੁਣ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।